ਬਾਈ, ਜਿਹੜੇ ਲੋੜਵੰਦ ਪਰਿਵਾਰਾਂ 'ਚ ਕੁੜੀਆਂ ਵਿਆਹੁਣ ਵਾਲੀਆਂ ਨੇ, ਪੈਸਾ ਕੋਲੇ ਨਹੀਂ, ਘਰ ਨਹੀਂ ਸਾਥ ਦਿੰਦਾ, ਉਹਨਾਂ ਦੀ ਜ਼ਿੰਮੇਵਾਰੀ ਬਾਈ ਸੁਰਿੰਦਰ ਸਿੰਘ ਬਿੱਲਾ ਸਰਪੰਚ ਪਿੰਡ ਚੂਲੜ ਖੁਰਦ ਇਹ ਚੱਕਣਗੇ। ਬਾਈ, ਕਿੰਨੀ ਤਰੀਕ ਨੂੰ ਵਿਆਹ ਰੱਖਿਆ ਗੇ?
ਸੱਤ ਤਰੀਕ ਨੂੰ ਰੱਖਿਆ ਭਰਾ।
ਤੇ ਜਿਹੜੀ ਵੀ ਕੁੜੀਆਂ ਦੇ ਵਿਆਹ ਇਹ ਬਾਈ ਉਰੀ ਕਰਨਗੇ, ਉਹਨਾਂ ਨੂੰ ਫਰਨੀਚਰ ਦਾ ਸਮਾਨ, ਜੋ ਵੀ ਬਰਾਤ ਚ ਬਰਾਤੀ ਆਉਣਗੇ ਉਹਨਾਂ ਦੇ ਖਾਣ ਪੀਣ ਦਾ ਪ੍ਰਬੰਧ, ਬਾਕੀ ਆਨੰਦ ਕਾਰਜ ਦਾ ਪ੍ਰਬੰਧ, ਸਾਰਾ ਕੁਝ ਬਾਈ ਨੇ ਆਪ ਕਰਨਾਗਾ। ਪਿੰਡ ਚੂਲੜ ਖੁਰਦ ਵਿਖੇ ਸੱਤ ਤਰੀਕ ਨੂੰ ਲੋੜਵੰਦ ਕੁੜੀਆਂ ਦੇ ਵਿਆਹ ਕੀਤੇ ਜਾਣਗੇ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਜੇ ਕੋਈ ਚੰਗੀ ਇਹੀ ਜਿਹੀ ਵੀਡੀਓ ਆਉਂਦੀ ਹੈਗੀ, ਇਹਨੂੰ ਸ਼ੇਅਰ ਕਰਕੇ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਇਆ ਕਰੋ ਤਾਂ ਕਿ ਹੋਰ ਲੋਕ ਵੀ ਇਸ ਤਰ੍ਹਾਂ ਦੇ ਕਾਰਜ ਕਰਨ ਤੇ ਲੋੜਵੰਦਾਂ ਤੱਕ ਵੀਡੀਓ ਪਹੁੰਚ ਵੀ ਜਾਵੇ। ਬਾਕੀ ਬਾਈ, ਮੇਨ ਜਿਨ੍ਹਾਂ ਨੇ ਵਿਆਹ ਕਰਨਾਗਾ, ਆਪਣੇ ਪਿੰਡ ਦੇ ਸਰਪੰਚ ਜਾਂ ਮੰਨ ਲਓ ਵੀ ਨੰਬਰਦਾਰ ਸਾਹਿਬ ਤੋਂ ਲਿਖਿਆ ਕੇ ਲਿਆਉਣਾ ਐਮਸੀ ਤੋਂ?
ਬਿਲਕੁਲ ਬਿਲਕੁਲ ਜੀ, ਬਿਲਕੁਲ।
ਵੀ ਹਾਂਜੀ, ਪਰਿਵਾਰ ਵਾਕਈ ਲੋੜਵੰਦ ਹੈਗਾ।
ਹਾਂ ਬਿਲਕੁਲ, ਲੋੜਵੰਦ ਤੇ ਰੀਅਲ ਹੈ।
ਦਿਨ ਥੋੜੇ ਰਹਿ ਗਏ ਬਾਈ, ਸੋ ਜਿਹਨੇ ਵੀ ਕੋਈ ਹੋਰ ਜਾਣਕਾਰੀ ਲੈਣੀ, ਸਕਰੀਨ ਤੇ ਨੰਬਰ ਚੱਲ ਰਿਹਾ, ਕਰ ਸਕਦੇ ਹੋ ਸੰਪਰਕ। ਤੇ ਬਾਰ-ਬਾਰ ਇਹੀ ਕਹਿਣਾ ਬਾਈ, ਚੰਗੀਆਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਇੱਕ ਬਾਈ ਦਾ ਪੇਜ ਹੈਗਾ ਬਿੱਲਾ ਚੂਲੜ ਦੇ ਨਾਮ ਤੇ, ਇਹਨੂੰ ਫੋਲੋ ਜ਼ਰੂਰ ਕਰ ਲਿਓ। ਜੋ ਵੀ ਬਾਈ ਹੋਰੀ ਹੋਰ ਸਮਾਜ ਸੇਵ ਕੰਮ ਕਰਦੇ ਰਹਿੰਦੇ, ਇੱਥੇ ਦਿਖਾਉਂਦੇ ਰਹਿੰਦੇ ਆ।